ਵੱਡੀ ਲਾ ਲਓ।
ਪਰਮ ਸਨਮਾਨਯੋਗ ਨਗਰ ਨਿਵਾਸੀ ਸਮੂਹ ਸੰਗਤਾਂ ਨੂੰ ਸਨਮਰ ਬੇਨਤੀ ਹੈ, ਗੁਰਦੁਆਰਾ ਸਾਹਿਬ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਲਾਂਦੜਾ ਨਿਵਾਸੀ ਸਮੂਹ ਸੰਗਤਾਂ ਗੁਰਦੁਆਰਾ ਹਰ ਕੀਰਤਨ ਸੁਣੀਐ ਗੁਰੂ ਘਰ ਦੀ ਨਵ ਉਸਾਰੀ ਸ਼ੁਰੂਆਤ ਦੀ ਅਰਦਾਸ ਕਰਨ ਲੱਗੇ ਹਾਂ। ਸੋ ਸਮੂਹ ਸੰਗਤਾਂ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਕੇ, ਸਾਹਿਬ ਦੇ ਚਰਨਾਂ ਵਿੱਚ ਤਨ ਮਨ ਧਨ ਸਹਿਤ ਹਾਜ਼ਰੀਆਂ ਭਰ ਕੇ, ਗੁਰ ਸੇਵਾ ਤੇ ਭਗਤ ਕਮਾਈ ਤਾਬੈ ਮਾਨਸ ਦੇਹੀ ਪਾਈ, ਕਿਰਤ ਕਮਾਈਆਂ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵੱਡੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੂਤਾਂ ਗਾਵ ਹਰੀ ਕੀਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਈ ਮਨ ਮੀਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੂਸਾ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੀ ਸਦਾ ਰਹੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਕਰ ਛਾਂ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵੇਟਾਂ ਨੀਦੀਆਂ ਈ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਰੂਪ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੀ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੀ ਕਲਾ ਜਿਤ ਕਰ ਧਾਰੀ। ਕਉ ਸੀ ਨਮ ਹਰ ਕੈ ਲਾਗੀ। ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਸੁਣੀ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੀ ਪੂਰੀ ਗੁਰ ਤੇ ਜਾਣੀ। ਸੁਣਸੀ ਪੁਨੀਤ ਕਹਤੀ ਪਵੈਤਾ ਸਤਿਗੁਰਾਂ ਪਰ ਲੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦਾਈ ਦਾਇਆ ਖੀਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਗੁਰੂ, ਕਰਨੀ ਆਪੋ ਆਪਣੀ ਕੀ ਨੇੜੇ ਕੀ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਪਾਪ ਕਰੰਤਾ ਅਹ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੰਤਾ ਰਹਾਉ। ਤੁਮ ਜੂ ਨਾਇ ਕੀਆ ਛੂ ਅੰਤਰ ਜਾਮੀ, ਪ੍ਰਭਤੀ ਜਨ ਜਨੀਲੀ ਜਨ ਤੇ ਸੁਆਮੀ। ਸਰੀਰ ਆਰਾਧੈ ਮੋ ਕੋ ਵਿਚਾਰ ਦੇਉ ਰਵਿਦਾਸ, ਸਮਦਲ ਸਮਝਾਵੈ ਕੋ।
ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ। ਤੂੰ ਠਾਕੁਰ ਤੂੰ ਪੈਰਦਾ, ਜੀਉ ਪਿੰਡ ਸਭ ਤੇਰੀ ਰਾਤ, ਤੁਮ ਮਾਤ ਪਿਤਾ ਹਮ ਬਾਰਕ ਤੇਰੀ, ਤੁਮਰੀ ਕਿਰਪਾ ਮੈਂ ਸੋ ਘਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਉੱਚੀ ਤੇ ਉੱਚਾ ਭਗਵੰਤਾ। ਸਗਲ ਸਮਗਰੀ ਤੁਮਰਾ ਸੂਤਰ ਧਾਰੀ, ਤੁਮ ਤੇ ਹੋਇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕਾ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਦੁਇ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ। ਜੈ ਠੈ ਸਭ ਦੁਖ ਜਾਈ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੈ ਧਾਈ, ਸਭ ਥਾਈ ਹੋਈ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟੀਆਂ ਵਾਟਾਂ ਵਾਲੀ ਸਰਬੰਸ ਦਾਨੀ, ਅੰਮ੍ਰਿਤ ਕੀ ਦਾਤੀ, ਸਭ ਥਾਈ ਹੋਈ ਸਹਾਇ। ਬਾਣੀ ਕੀ ਬੂਹੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਠ ਦੀਦਾਰ ਦਾ ਧਿਆਨ ਧਰ। ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਸਾਜੀ ਤੀਨੀ ਵਾਢੀ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੀ, ਅਠੀਆਂ ਜਪੀਆਂ ਤਪੀਆਂ। ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੀ ਛਕਿਆ, ਦੀਗ ਚਲਾਈ, ਤੇਗ ਵਾਹੀ ਦੀ ਕੀ ਅਣਡਿੱਠ ਕੀਤਾ। ਪੁੱਠੀਆਂ ਖੱਲਾਂ ਤਰਵਾਈਆਂ ਸੀਨੇ ਉਚਾਰਨ ਕੀਤੀ, ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਿਆ। ਸਮੂਹ ਸਿੰਘਾਂ ਸ਼ਹੀਦਾਂ ਸੰਤਾਂ ਮਹਾਂਪੁਰਸ਼ਾਂ ਭੁਜੰਗੀਆਂ ਪੰਜਾਂ ਤਖਤਾਂ, ਸਭ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ। ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ। ਨਾਮ ਚਿਤਾਵੈ ਨਾਮ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ। ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਸਿੱਖੀ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਦਰਸ਼ਨ ਇਸ਼ਨਾਨ, ਸ੍ਰੀ ਗੋਵਰਧਨਪੁਰ ਕਾਸ਼ੀ ਵਾਰਾਣਸੀ ਸਤਿਗੁਰ ਦਾ ਜਨਮ ਸਥਾਨ ਨੂਰ ਮੜੂਆਡੀ, ਸ੍ਰੀ ਗੁਰੂ ਰਵਿਦਾਸ ਇਤਿਹਾਸ ਸਥਾਨ ਚਰਨ ਛੂਹ ਗੰਗਾ ਅੰਮ੍ਰਿਤ ਕੁੰਡ ਸੱਟ ਖੰਡ ਖੁਰਾਲਗੜ੍ਹ ਬੇਗਮਪੁਰਾ ਹਰਿਦੁਆਰ ਸ੍ਰੀ ਬਾਠ ਸਾਹਿਬ, ਭਗਵਾਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ, ਚੌਂਕੀਆਂ ਝੰਡੀ ਬੁੰਗੀ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੀ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੀ ਆਸਰਾ, ਨਿਥਾਵਿਆਂ ਦੀ ਥਾਂ।
ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਮਹਾਰਾਜ ਜੀ, ਬਾਬਾ ਸ੍ਰੀ ਚੰਦਰ ਭਗਵਾਨ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਸੱਚਖੰਡ ਵਾਸੀ ਸੰਤ ਬਾਬਾ ਧਿਆਨਦਾਸ ਜੀ, ਸੰਤ ਬਾਬਾ ਟਹਿਲਦਾਸ ਜੀ, ਸੰਤ ਭਗਤ ਹਰੀਦਾਸ ਜੀ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੀ ਪਾਵਨ ਚਰਨਾਂ ਕਮਲਾਂ ਵਿਖੇ ਨਿਮਰਤਾ ਸਹਿਤ ਬੇਨਤੀ ਅਰਦਾਸ ਜੋਦੜੀ ਹੈ ਪਾਤਸ਼ਾਹ ਜੀ। ਸੋਹੜੀ ਸੋਹੜੀ ਮੇਰੇ ਬੰਕ ਦੁਆਰੀ ਰਾਮ, ਪਹੁਨੜੀ ਪਹੁਨੜੀ ਮੇਰੇ ਸੰਤ ਪਿਆਰੀ ਰਾਮ, ਸੰਤ ਪਿਆਰੀ ਕਾਰ ਸਾਰੀ ਨਮਸਕਾਰ ਕਰ ਲੱਗੀ ਸੇਵਾ। ਆਪੀ ਜਾਂਦੀ ਆਪੀ ਮਾਂਦੀ, ਆਪ ਸੁਆਮੀ ਆਪ ਦੇਵਾ। ਆਪਣਾ ਕਾਰਜ ਆਪ ਸਵਾਰੀ, ਆਪਨ ਧਾਰਨ ਧਾਰੀ। ਕਹੋ ਨਾਨਕ ਸਹੁ ਘਰ ਮੈਂ ਬੈਠਾ, ਮੇਰੀ ਸੋਹੀ ਬੰਕ ਦੁਆਰੀ। ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਐ। ਕਾਰਜ ਦੀ ਸਵਾਰ ਸਤਿਗੁਰ ਸਾ ਸਾਖੀਏ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਏ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਪਾਤਸ਼ਾਹ ਗੁਰਦੁਆਰਾ ਸਾਹਿਬ ਸਤਿਗੁਰੂ ਗੁਰੂ ਦਾਸ ਜੀ ਤਪੋਸਥਾਨ ਸੰਤ ਬਾਬਾ ਟਹਿਲਦਾਸ ਜੀ ਨਗਰ ਲਾਂਦੜਾ ਨਿਵਾਸੀ ਗੁਰੂ ਪਾਤਸ਼ਾਹ ਗੁਰੂ ਦਰਬਾਰ ਦੇ ਸਾਹਮਣੇ ਪੁਰਾਣੀ ਖਸਤਾ ਇਮਾਰਤ ਨੂੰ ਢਾਹ ਕੇ ਪਾਤਸ਼ਾਹ ਜੀ ਨਵੀਂ ਉਸਾਰੀ ਵਾਸਤੇ ਪਾਤਸ਼ਾਹ ਆਪ ਦੀ ਚਰਨ ਵਿੱਚ ਲਾਡਲੀਆਂ ਸੰਗਤਾਂ ਇਕੱਤਰ ਹੋ ਕੇ ਬੇਨਤੀ ਅਰਦਾਸ ਜੋਦੜੀ ਕਰਦੇ ਹਾਂ। ਕਿਰਪਾ ਕਰਨੀ ਪਾਤਸ਼ਾਹ, ਜਿਸ ਕਾ ਕਾਰਜ ਤਿਨ ਹੀ ਕੀਆ। ਮਾਨਸ ਕਿਆ ਵਿਚਾਰਾ ਰਾਮ, ਘਰ ਮੰਦਰ ਹਟ ਨਾਲੀ ਸੋਹੈ, ਸੰਤ ਭਗਤ ਗੁਣ ਗਾਵੈ ਰਾਮ। ਪਾਤਸ਼ਾਹ ਕਿਰਪਾ ਕਰਨੀ ਦਾਤਾਰ ਪਾਤਸ਼ਾਹ ਸੇਵਾਦਾਰਾਂ ਦੀ, ਮਿਸਤਰੀਆਂ ਦੀ, ਗੁਰੂ ਪਾਏ ਮਜ਼ਦੂਰਾਂ ਤੇ, ਨਗਰ ਨਿਵਾਸੀ ਸੰਗਤਾਂ ਤੇ ਮਿਹਰਾਂ ਦਾ ਹੱਥ ਰੱਖਣਾ ਪਾਤਸ਼ਾਹ ਜੀ। ਆਪ ਜੀ ਦਾ ਆਸ਼ੀਰਵਾਦ ਲੈਂਦੀਆਂ ਲਾਡਲੀਆਂ ਸੰਗਤਾਂ ਵੱਲੋਂ ਆਪ ਜੀ ਵਾਸਤੇ, ਸੰਗਤਾਂ ਵਾਸਤੇ ਪੰਚਾ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਸਜ ਕੀ ਹਾਜ਼ਰ ਹੈ। ਪਾਤਸ਼ਾਹ ਮਠਿਆਈ ਦੀ ਭੰਡਾਰੀ ਸਜ ਕੀ ਹਾਜ਼ਰ ਹਨ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਈ ਅਹਮੀਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰ ਦੀ। ਸਾਹਿਬ ਜੀ ਆਪ ਭੋਗ ਲਾਉ ਸੀਤ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਛਕੇ ਆਪ ਜੀ ਦਾ ਨਾਮ ਸਤਿਨਾਮ ਵਾਹਿਗੁਰੂ ਜਪੇ ਪਾਤਸ਼ਾਹ ਖਜ਼ਾਨੇ ਭੰਡਾਰੇ ਭਰਪੂਰ। ਖਾਵੂ ਖਰਚੋ ਰਲ ਪਾਈ ਤੋੜ ਨਾ ਆਵੈ ਬਾਧੋ ਜਾਈ। ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਗੁਰੂ ਪਾਤਸ਼ਾਹ ਮਿਹਰਾਂ ਕਰਨੀਆਂ ਦੇ ਚਰਨਾਂ ਦੀ ਸੇਵਾ ਲੈ ਕੇ ਆਪਣੇ ਕਦਮਾਂ ਸਫਲ ਕਰਨਾ। ਆਉਣ ਵਾਲਾ ਸਮਾਂ ਸ਼ੋਭਨੀਕ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰ ਨਦਰ ਕਰੇ। ਨਿਮਖੀ ਕਰ ਨਾਮ ਦੀ ਮੇਰਾ ਮਨ ਤਨ ਸੀਤਲ ਹੋਈ। ਘਰ ਮੰਦਰ ਖੁਸ਼ੀ ਨਾਮ ਕੀ ਨਦਰ ਤੇਰੀ ਪਰਵਾਹ। ਘਰ ਮੰਦਰ ਹਟ ਨਾਲੇ ਸੋਹੈ ਸੰਤ ਭਗਤ ਗੁਣ ਗਾਵੈ ਰਾਮ। ਕਿਰਪਾ ਕਰੂ ਦੀਨ ਕੀ ਦਾਤੀ ਮੇਰੇ ਗੁਣ ਅਵਗੁਣ ਨਾ ਵਿਚਾਰੂ ਕੋਈ। ਮਾਟੀ ਕਾ ਕੈ ਧੂਪੈ ਸੁਆਮੀ ਮਾਨਸ ਕੀ ਗਤੀ। ਸਤਿਗੁਰ ਜੀ ਕਰੋ ਕਿਰਪਾ ਸਾਧੂ ਕੀ ਝੋਲੀ ਓਟ। ਤੇਰੀ ਮਿਟੈ ਪਾਪ ਸਭ ਕੂਟ ਕੂਟ ਕਹਿ ਰਵਿਦਾਸ ਜੋ ਜਪੈ ਨਾਮ। ਤਿਸ ਜਾਤ ਨ ਜਨਮ ਨ ਜੋਨ ਕਾਮ। ਸਾਹਿਬ ਜੀ ਹੁਕਮਨਾਮੇ ਵਸ਼ ਕੀ ਆਗਿਆ ਵਸ਼ ਕਰੋ ਜੀ ਸੁਖ ਹੋਵੇ ਨਾਮ ਚਿਤ ਆਵੇ। ਸਿਖ ਪੜ੍ਹਦੀ ਸੁਣਦੀ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਪਰਸੁ ਹੀਰਾ ਛਾਡ ਕੈ ਕਰਹਿ ਆਨ ਕੀ ਆਸ, ਤੇ ਨਰ ਦੋ ਟਿਕ ਜਾਏਂਗੇ ਸਭ ਪਾਕ ਰਵਿਦਾਸ। ਬਹੁਤ ਜਨਮ ਵਿਛੜੇ ਤੇ ਮਾਧੁ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਰਖ ਜੀਵੋ ਚਿਰ ਭਈ ਦਰਸ਼ਨ ਦੇਖੇ। ਸਗਲ ਦੁਆਰ ਕੋ ਛਾਡ ਕੈ ਗਇਓ ਤੁਮਾਰੋ ਦੁਆਰ। ਵਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ। ਭਾਈ ਜੋ ਸ਼ਰਧਾ ਕਰ ਸੇਵੰਦੇ ਸਤਿਗੁਰ ਪਾਰ ਉਤਾਰਨ ਹਾਰ। ਭਾਈ ਜੋ ਸ਼ਰਧਾ ਕਰ ਸੇਵੰਦੇ ਸਤਿਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਰੋਹੈ ਸਤਿਗੁਰੂ ਰਵਿਦਾਸ ਮਹਾਰਾਜ ਕੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ, ਧੰਨ ਸੁਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰਾ। ਧੰਨ ਸੁਦਿਨ ਸੁਸੰਜੁਗੜਾ ਬਲਿਹਾਰੀ ਸਤਿਗੁਰ ਚਰਣਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪਾਰ ਬ੍ਰਹਮ ਨਿਬਾਹੀ ਪੂਰ ਬ੍ਰਹਮ ਨਿਬਾਹੀ ਪੂਰੀ, ਕਾਈ ਬਾਤ ਨ ਰਹੀਆ ਉਰੀ। ਗੁਰ ਚਰਨ ਲਾਏ ਨਿਸਤਾਰੇ, ਹਰ ਹਰ ਨਾਮ ਸੰਭਾਰੀ। ਆਪਣੇ ਦਾਸ ਕਾ ਸਦਾ ਰਖਵਾਲਾ, ਕਰ ਕਿਰਪਾ ਆਪਣੇ ਕਰ ਰਾਖੇ, ਮਾਤ ਪਿਤਾ ਜਿਉ ਪਾਲਾ। ਰਹਾਉ। ਵੱਡ ਭਾਗੀ ਸਤਿਗੁਰ ਪਾਇਆ, ਜਿਨ ਜਮ ਕਾ ਪੰਥ ਮਿਟਾਇਆ। ਹਰ ਭਗਤ ਪਾਏ ਚਿਤ ਲਾਗਾ, ਜਪ ਜੀਵੈ ਸੇ ਵੱਡ ਭਾਗਾ। ਹਰਿ ਅੰਮ੍ਰਿਤ ਬਾਣੀ ਗਾਵੈ, ਸਾਧਾਂ ਕੇ ਧੂੜੇ ਨਾਵੈ, ਆਪਣਾ ਨਾਮ ਆਪੇ ਦੀਆ, ਪ੍ਰਭ ਕਰਨ ਹਾਰ ਰਖ ਲੀਆ। ਹਰ ਦਰਸ਼ਨ ਪ੍ਰਾਣ ਆਧਾਰਾ, ਇਹ ਪੂਰਨ ਬਿਮਲ ਵਿਚਾਰਾ। ਕਰ ਕਿਰਪਾ ਅੰਤਰ ਜਾਮੀ, ਦਾਸ ਨਾਨਕ ਸਰਣ ਸੁਆਮੀ। ਹਰ ਦਰਸ਼ਨ ਪ੍ਰਾਨ ਆਧਾਰਾ, ਇਹ ਪੂਰਨ ਬਿਮਲ ਵਿਚਾਰਾ। ਕਰ ਕਿਰਪਾ ਅੰਤਰ ਜਾਮੀ, ਦਾਸ ਨਾਨਕ ਸਰਣ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਸਾਹਿਬ ਦੀ ਸੁੰਦਰ ਦਰਬਾਰ ਦੀ ਪੁਰਾਣੀ ਇਮਾਰਤ ਨੂੰ ਢਾਹ ਕੇ ਨਵੀਂ ਉਸਾਰੀ ਦੀ ਲੱਖ ਲੱਖ ਵਧਾਈ। ਗੁਰੂ ਚਰਨਾਂ ਦੇ ਸੇਵਕ ਬ੍ਰਹਮਲੀਨ ਸੰਤ ਭਗਤ ਹਰੀਦਾਸ ਜੀ ਨਿਰਾਂ ਦੀ ਨਿੱਘੀ ਯਾਦ ਦੇ ਅੰਦਰ ਉਹਨਾਂ ਦੇ ਸੁਪੁੱਤਰ ਭਾਈ ਸਾਹਿਬ ਭਾਈ ਦਰਸ਼ਨ ਸਿੰਘ ਜੀ ਵੱਲੋਂ ਇਕਵੰਜਾ ਸੌ ਰੁਪਏ ਨਵ ਉਸਾਰੀ ਇਮਾਰਤਾਂ ਵਾਸਤੇ ਅਰਦਾਸਾਂ ਹੁੰਦੀਆਂ ਨੇ। ਸਾਹਿਬ ਕਿਰਪਾ ਕਰਨ, ਹਾਜ਼ਰੀਆਂ ਪ੍ਰਵਾਨ, ਖਜ਼ਾਨੇ ਭੰਡਾਰੇ ਭਰਪੂਰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਬੱਚਿਆਂ ਤੇ ਮਿਹਰਾਂ ਦਾ ਮੀਂਹ ਬਰਸਾਉਣ। ਸੋ ਸਮੂਹ ਸੰਗਤਾਂ ਸਾਹਿਬ ਦੇ ਚਰਨਾਂ ਵਿੱਚ ਸੁੰਦਰ ਮਹਿਲਾਂ ਦੀ ਉਸਾਰੀ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ, ਹਾਜ਼ਰ ਹੋ ਕੇ ਸੇਵਾ ਦਾ ਲਾਹਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਆ ਬਾਂਸ ਚੱਕੋ। ਤੂੰ ਮੈਂ ਤੂੰ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ।
ਨਹੀਂ ਨਹੀਂ।
ਲੱਗਦਾ ਹੁੰਦਾ ਪਤਾ ਨਹੀਂ।
ਇੱਕ ਨਿਕਲ ਕੇ।
ਲੈ ਤਾਂ।
ਸ਼ਾਮ ਤੱਕ ਸ਼ਾਮ ਤੱਕ ਡੰਨਾ ਘਟਾਉਂਦਾ।
ਲੈ ਤਾਂ।